ਕਿੰਤੂ ਪਰੰਤੂ ਦੀ ਗੱਲ ਨਹੀਂ ਹੈ, ਪੰਜਾਬ ਦੇ ਹੱਕ ਖੋਏ ਜਾ ਰਹੇ ਆ, ਪੰਜਾਬ ਨੂੰ ਸੈਂਟਰ ਦੇ ਹਵਾਲੇ ਕੀਤਾ ਜਾ ਰਿਹਾ। ਕੋਈ ਫਸਲ ਬੀਜਣੀ ਆ, ਉਹਨਾਂ ਨੂੰ ਪਹਿਲੇ ਮਨਜ਼ੂਰੀ ਲੈਣੀ ਪੈਂਦੀ ਹੈ, ਉੱਥੇ ਪਰਮਿਸ਼ਨ ਲੈ ਕੇ ਖੇਤੀ ਕਰਨ ਜਾਂਦੇ ਸੀ। ਮੋਗੇ ਤੱਕ ਜਿੰਨੀ ਕਿਸਾਨੀ ਅੱਜ ਖੇਤੀ ਹੋ ਰਹੀ ਹੈ, ਸਾਰੀ ਬੀਐਸਐਫ ਦੇ ਅੰਦਰ ਆ ਜਾਏਗੀ। ਪੰਜਾਬ ਸਰਕਾਰ ਸੈਂਟਰ ਸਰਕਾਰ ਨਾਲ ਮਿਲੀ ਹੋਈ ਹੈ, ਦੋਨੋਂ ਇਕੱਠੇ ਰਲ ਕੇ ਪੰਜਾਬ ਦੇ ਟੁਕੜੇ ਕਰਨਾ ਚਾਹੁੰਦੇ ਨੇ। ਜਿਹੜੇ ਆਰਡਰ ਨੇ ਇਹ ਇਹਨੂੰ ਵਾਪਸ ਲੈ ਲਏ ਜਾਣ। ਜੋ ਸੈਂਟਰ ਸਰਕਾਰ ਚਾਹੁੰਦੀ ਹੈ ਉਹੀ ਹੋ ਰਿਹਾ। ਉੱਤੋਂ ਸਾਈਨ ਕਰਕੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਤੋਂ ਪੰਜਾਬ ਖੋਹਣਾ ਚਾਹੁੰਦੇ ਨੇ। ਉਹ ਅਸੀਂ ਨਾਕਾਮ ਕਰਾਂਗੇ, ਉਹ ਕਾਮਯਾਬ ਨਹੀਂ ਹੋਣ ਦਿਆਂਗੇ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਇਨਕਲਾਬ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਚੰਨੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਂਗਰਸ ਭਾਜਪਾ ਦਾ ਗੁਪਤ ਗੱਠਜੋੜ ਮੁਰਦਾਬਾਦ, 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 ਕਾਂਗਰਸ ਮੁਰਦਾਬਾਦ, ਮੁਰਦਾਬਾਦ, ਕਾਂਗਰਸ ਭਾਜਪਾ ਦਾ ਗੱਠਜੋੜ ਮੁਰਦਾਬਾਦ, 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 ਕਾਂਗਰਸ ਭਾਜਪਾ ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਚੰਨੀ ਸਰਕਾਰ ਮੁਰਦਾਬਾਦ।
ਲਓ ਭਾਈ, ਖੜੇ ਹੋ ਜਾਓ, ਖੜੇ ਹੋ ਜਾਓ। SMZ news ਦੇਖ ਰਹੇ ਹੋ, ਮੈਂ ਹਿੰਮਤ ਕੁਮਾਰ। ਇੱਕ ਵਾਰੀ ਫੇਰ ਨਵਾਂ ਅਪਡੇਟ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਸੋ aam aadmi party ਵੱਲੋਂ ਲੁਧਿਆਣਾ ਦੇ ਡੀਸੀ ਦਫ਼ਤਰ ਵਿਖੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਆ, ਜਿੱਥੇ ਮੋਦੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਬੀਐਸਐਫ ਦੇ ਹੱਕ ਜਿਹੜੇ ਵਧਾ ਦਿੱਤੇ ਗਏ ਨੇ, 15 ਫੁੱਟ ਤੋਂ ਲੈ ਕੇ 50 ਫੁੱਟ ਜਿਹੜਾ ਆ ਹੱਕਾਂ ਦੇ ਵਿੱਚ ਵਾਧਾ ਕੀਤਾ ਗਿਆ ਆ। ਉਹਨੂੰ ਲੈ ਕੇ ਜਿਹੜਾ ਆ aam aadmi party ਵੱਲੋਂ ਸੀਨੀਅਰ ਲੀਡਰਸ਼ਿਪ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਸਾਡੇ ਨਾਲ ਹਲਕਾ ਸਾਹਨੇਵਾਲ ਤੋਂ ਐਮਐਲਏ ਕੈਂਡੀਡੇਟ ਮੌਜੂਦ ਨੇ ਪ੍ਰਦੀਪ ਜੀ।
ਸਰ, ਕੀ ਕਹਿਣਾ ਚਾਹੋਗੇ, ਕਿਉਂ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਭਾਜੀ, ਇਹ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਪਿਛਲੇ ਦਿਨੀ ਜਿਹੜਾ ਮੋਦੀ ਸਰਕਾਰ ਨੇ, ਸੈਂਟਰ ਦੀ ਮੋਦੀ ਸਰਕਾਰ ਨੇ ਜਿਹੜਾ BSF ਦਾ ਏਰੀਆ ਆ ਬਾਰਡਰ ਤੇ, ਉਹ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਤੱਕ ਕਰ ਦਿੱਤਾ ਗਿਆ, ਜਦ ਕਿ ਦੂਸਰੇ ਪਾਸੇ ਗੁਜਰਾਤ ਵਿੱਚ ਇਹੀ ਏਰੀਆ ਘਟਾ ਦਿੱਤਾ ਗਿਆ। ਜਦ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅਡਾਨੀ ਦੇ ਅੱਡੇ ਤੋਂ ਕਿੱਡੀ ਵੱਡੀ ਨਸ਼ੇ ਦੀ ਜਿਹੜੀ ਖੇਪ ਮਿਲੀ ਸੀ। ਇਹ ਕਹਿੰਦੇ BSF ਵਧੀਆ ਤਰੀਕੇ ਨਾਲ, ਪੰਜਾਬ ਪੁਲਿਸ ਤੋਂ ਵਧੀਆ ਤਰੀਕੇ ਨਾਲ ਜਿਹੜਾ ਉਹਨੂੰ ਕਵਰ ਕਰ ਸਕਦੀ ਆ। ਤਾਂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਪਿਛਲੇ 10 ਸਾਲ ਤੋਂ ਮੋਦੀ ਸਰਕਾਰ ਆ ਹਿੰਦੁਸਤਾਨ ਦੇ ਵਿੱਚ, 8 ਸਾਲ ਹੋ ਚੁੱਕੇ ਆ, ਤੇ ਉਦੋਂ ਦਾ ਨਹੀਂ ਦਿਖਿਆ ਇਹਨਾਂ ਨੂੰ ਵੀ ਜਿਹੜਾ ਨਸ਼ਾ ਕ੍ਰਾਸ ਹੁੰਦਾ ਆ।
ਇੱਕ ਪਾਸੇ ਕਿਹਾ ਜਾਂਦਾ ਜੀ BSF ਨੂੰ ਪੂਰੇ ਅਧਿਕਾਰ ਮਿਲਣੇ ਚਾਹੀਦੇ ਆ ਜਾਂ ਫੌਜ ਨੂੰ ਪੂਰਾ ਅਧਿਕਾਰ ਮਿਲਣਾ ਚਾਹੀਦਾ, ਜਿਹਦੇ ਨਾਲ ਪੂਰੀ ਤਰੀਕੇ ਆਤੰਕਵਾਦ ਦੇ ਉੱਤੇ ਜਾਂ ਨਸ਼ੇ ਉੱਤੇ ਕੰਟਰੋਲ ਪਾ ਸਕੇ। ਜੇ ਹੁਣ ਕੰਟਰੋਲ ਜੇ ਵੱਧ ਮਿਲ ਗਿਆ, ਅਧਿਕਾਰ ਵੱਧ ਗਏ ਨੇ, ਫਿਰ ਤੁਹਾਡੇ ਵੱਲੋਂ ਜਿਹੜਾ ਆ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ ਵਾ?
ਭਾਜੀ, ਪ੍ਰਸ਼ਨ ਇਸ ਕਰਕੇ ਮੈਂ ਤੁਹਾਨੂੰ ਸਪਸ਼ਟ ਕਰ ਦਿੱਤਾ, ਪੰਜਾਬ ਦੇ ਵਿੱਚ ਉਹ ਏਰੀਆ 50 ਕਿਲੋਮੀਟਰ ਕਰਤਾ, ਦੂਸਰਾ ਜਦ ਕਿ ਪਹਿਲਾਂ ਤੋਂ ਮੰਗ ਉੱਠ ਰਹੀ ਸੀ ਵੀ ਜਿਹੜਾ 15 ਕਿਲੋਮੀਟਰ ਦਾ ਏਰੀਆ ਬਾਰਡਰ ਦੇ ਉੱਤੇ ਕਿਸਾਨੀ ਏਰੀਆ, ਉਹ ਘਟਾ ਕੇ 5 ਕਿਲੋਮੀਟਰ ਕੀਤਾ ਜਾਣਾ ਚਾਹੀਦਾ।
ਤੁਹਾਨੂੰ ਭਰੋਸਾ ਨਹੀਂ BSF ਦੇ ਉੱਤੇ ਜਾਂ ਕੀ ਚੱਕਰ ਭਾਜੀ?
ਭਾਜੀ, BSF ਤੇ ਭਰੋਸਾ ਆ, ਪਰ BSF ਤੇ ਭਰੋਸਾ ਉਹੀ ਤਾਂ ਗੱਲ ਆ, BSF ਦੇ ਹੱਥ ਬੰਨੇ ਆ। ਜਿਹੜਾ ਉਹ 15 ਕਿਲੋਮੀਟਰ ਦਾ ਏਰੀਆ, ਉਹਦੇ ਵਿੱਚ ਖੁੱਲੀਆਂ ਪਾਵਰਾਂ ਦੇਣ BSF ਨੂੰ। ਦੇਖੋ ਜੀ, ਇਹ ਜਿਹੜੇ ਮੰਤਰੀ ਛੜਯੰਤਰ ਕਰਦੇ ਆ, ਮੰਤਰੀਆਂ ਦੇ ਅੱਡੇ ਫੜੇ ਜਾਂਦੇ ਆ, ਸ਼ਰਾਬ ਦੇ ਫੜੇ ਜਾਂਦੇ ਆ, ਫੈਕਟਰੀਆਂ ਫੜੀਆਂ ਜਾਂਦੀਆਂ, ਅਡਾਨੀ ਦੀ ਵੱਡੀ ਖੇਪ ਫੜੀ ਗਈ ਆ, ਕਿਸੇ ਨੇ ਕੋਈ ਕਾਰਵਾਈ ਕਿਸੇ ਮੀਡੀਆ ਨੇ ਦਿਖਾਇਆ? ਕੁਛ ਨਹੀਂ ਦਿਖਾਇਆ। ਸੋ ਬਾਈ ਜੀ, ਸਿੱਧੇ ਸਿੱਧੇ ਰੂਪ ਵਿੱਚ ਉਹ ਜਿਹੜੇ ਕੋਆਪਰੇਟਿਵ ਘਰਾਣੇ ਨੇ ਉਹਨਾਂ ਨੂੰ ਤਾਕਤ ਦੇਣ ਦੇ ਲਈ ਔਰ ਪੰਜਾਬ ਦੇ ਵਿੱਚੋਂ ਜਿਹੜੀ ਇਹ ਕ੍ਰਾਂਤੀ ਉੱਠੀ ਆ ਉਹਨੂੰ ਦਬਾਉਣ ਦੇ ਲਈ, ਔਰ ਤੀਜੀ ਗੱਲ ਬਾਈ ਜੀ, ਜਿਹੜਾ ਇਹਨਾਂ ਨੇ ਯੂਪੀ ਦੇ ਵਿੱਚ ਕਾਂਡ ਕੀਤਾ ਆ ਜਾਂ ਹੋਰ ਜਿਹੜੇ ਉਹਦੇ ਨਾਲ ਕਾਂਡ ਜੋੜੇ ਜਾ ਰਹੇ ਨੇ ਅੱਗੇ ਦੇ ਅੱਗੇ, ਕਿਸੇ ਨਾ ਕਿਸੇ ਤਰੀਕੇ ਕਿਸਾਨੀ ਅੰਦੋਲਨ ਨੂੰ ਫੇਲ ਕਰਨ ਦੇ ਲਈ ਔਰ ਪੰਜਾਬ ਨੂੰ ਦਬਾਉਣ ਦੇ ਲਈ ਜਿਹੜਾ ਇਹ ਸਾਰਾ ਕੁਝ ਕੀਤਾ ਜਾ ਰਿਹਾ। ਦੂਜੇ ਪਾਸੇ ਮੈਂ ਦੁਬਾਰਾ ਦੱਸ ਦੇਣਾ ਚਾਹੁੰਦਾ, ਗੁਜਰਾਤ ਦੇ ਵਿੱਚ ਜਿਹੜਾ BSF ਦਾ ਏਰੀਆ 15 ਕਿਲੋਮੀਟਰ ਤੋਂ ਵੀ ਘਟਾਤਾ, ਜਦ ਕਿ ਨਸ਼ਾ ਉੱਥੇ ਵੀ ਕ੍ਰਾਸ ਹੁੰਦਾ ਆ।
ਕੀ ਲੱਗਦਾ ਸੈਂਟਰ ਸਰਕਾਰ ਨੂੰ, ਕੀ ਲੱਗਦਾ ਆ ਵੀ ਪੰਜਾਬ ਪੁਲਿਸ ਦੇ ਵਿੱਚ ਕਾਬਲੀਅਤ ਨਹੀਂ ਹੈਗੀ? ਕਿਉਂਕਿ ਪੰਜਾਬ ਪੁਲਿਸ ਪਿਛਲੇ ਕਾਫੀ ਸਮੇਂ ਤੋਂ ਆਪਣੀ ਸੇਵਾਵਾਂ ਦੇ ਰਹੀ ਹੈ ਜਾਂ ਕਾਫੀ ਜਿਹੜਾ ਕੰਟਰੋਲ ਕਰ ਰਹੀ ਹੈ ਗਲਤ ਗਤੀਵਿਧੀਆਂ ਦੇ ਉੱਤੇ। ਦੀਵਾਲੀ ਦਾ ਤਿਉਹਾਰਾਂ ਦਾ ਵੀ ਸੀਜ਼ਨ ਹੈ, ਇੱਧਰਲੇ ਪਾਸੇ ਵੀ ਮਸਰੂਫ ਹੈ, ਕਿਸੇ ਪਾਸੇ ਕੋਈ ਕੰਪਲੇਨ ਨਹੀਂ ਆ ਰਹੀ। ਕੀ ਕਾਰਨ ਹੋ ਸਕਦਾ ਜਿਹੜਾ ਆ ਦਾਇਰਾ ਘਟਾਉਣ ਵਧਾਉਣ ਦਾ ਜਿਹੜਾ ਮਾਮਲਾ ਆਇਆ ਸਾਹਮਣੇ?
ਭਾਜੀ, ਸਿੱਧਾ ਹੀ ਇਹਦਾ ਮੈਂ ਤੁਹਾਨੂੰ ਦੱਸ ਚੁੱਕਾ ਆ, ਪੰਜਾਬ ਸਰਕਾਰ ਨਾਲ ਮਿਲੀ ਹੋਈ ਆ ਔਰ ਪਿਛਲੇ ਲਗਾਤਾਰ 15-20 ਸਾਲਾਂ ਤੋਂ ਜਿਹੜਾ ਪੰਜਾਬ 'ਚ ਨਸ਼ਾ ਆ ਰਿਹਾ, ਅੱਜ ਨਵਾਂ ਨਹੀਂ ਆਉਣ ਲੱਗਿਆ। ਮੋਦੀ ਤੇ ਬਾਦਲ ਦੀ ਸਾਂਝੀ ਸਰਕਾਰ ਰਹੀ ਆ, ਸੈਂਟਰ 'ਚ ਮੋਦੀ ਦੀ ਸਰਕਾਰ ਰਹੀ ਆ, ਉਦੋਂ ਨਹੀਂ ਇਹ ਕਰ ਸਕੇ, ਉਦੋਂ ਨੱਥ ਪਾ ਦਿੰਦੇ। ਪੰਜਾਬ ਸਰਕਾਰ ਇਹਨਾਂ ਦੀ ਸੀਗੀ, ਪੰਜਾਬ ਪੁਲਿਸ ਇਹਨਾਂ ਦੀ ਸੀ, ਅਦਾਰੇ ਤਾਂ ਸਰਕਾਰ ਦੇ ਆ ਨਾ ਦੋਨੋਂ। ਤੇ ਅੱਜ ਵੀ ਜੇ ਪੰਜਾਬ ਸਰਕਾਰ ਚੱਲਦੀ ਹੈ ਤਾਂ ਮੋਦੀ ਦੇ ਇਸ਼ਾਰਿਆਂ ਤੇ ਚੱਲਦੀ ਆ। ਮੈਂ ਦੁਬਾਰਾ ਦੱਸਣਾ ਚਾਹੁੰਦਾ ਵੀ ਇਹ BSF ਤੇ ਵਿਸ਼ਵਾਸ ਦੀ ਗੱਲ ਨਹੀਂ, BSF ਤੇ ਸਾਨੂੰ ਪੂਰਾ ਵਿਸ਼ਵਾਸ ਆ, ਪਰ ਕਿਤੇ ਨਾ ਕਿਤੇ ਉਹਦਾ ਮਿਸਯੂਜ਼ ਹੁੰਦਾ। ਔਰ ਜਿੱਥੇ BSF 15 kilometre ਦੇ ਵਿੱਚ ਜਿਹੜਾ ਆਪਣਾ ਫਰਜ਼ ਨਿਭਾ ਰਹੀ ਸੀ, ਉਹਦੇ ਹੱਥ ਬੰਨੇ ਹੋਏ ਸੀ। ਸੋ ਇਹ ਮਿਸਯੂਜ਼ ਕਰਨ ਦੇ ਲਈ ਪੰਜਾਬ ਦੇ ਵਿੱਚ 50 ਕਿਲੋਮੀਟਰ ਦਾ ਦਾਇਰਾ ਕੀਤਾ ਗਿਆ।
ਸਰ, ਕੀ ਕਹਿਣਾ ਚਾਹੋਗੇ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਮਰਥਨ ਦਿੱਤਾ BJP ਦੇ ਇਸ ਫੈਸਲੇ ਦਾ, ਕਿਸ ਤਰੀਕੇ ਨਾਲ ਦੇਖਦੇ ਹੋ ਇਹਨੂੰ?
ਦੇਖੋ, ਮੁੱਖ ਮੰਤਰੀ ਸਾਹਿਬ ਜਿਹੜੇ ਸਾਬਕਾ ਰਹੇ ਨੇ ਕੈਪਟਨ ਅਮਰਿੰਦਰ ਸਿੰਘ, ਇਹਨਾਂ ਦਾ ਤਾਂ ਸ਼ੁਰੂ ਤੋਂ ਹੀ BJP ਸਰਕਾਰ ਦੇ ਨਾਲ ਰਲੇ ਹੋਏ ਨੇ। 4.75 ਸਾਲ ਕੁਝ ਨਹੀਂ ਕਰ ਸਕੇ, ਜਿਹੜੇ ਹੁਣ ਅਖੀਰਲੇ 3 ਮਹੀਨੇ ਨੇ ਆ ਜਿਹੜੇ ਬਿਠਾਤੇ ਨੇ ਕਾਰਜਕਾਰੀ ਇੱਕ ਤਰੀਕੇ ਦੇ ਮੁੱਖ ਮੰਤਰੀ ਮੈਂ ਕਹਿ ਸਕਦਾ, ਕਿਉਂਕਿ 3 ਮਹੀਨੇ ਦਾ ਕਿਹੜਾ ਮੁੱਖ ਮੰਤਰੀ ਹੈ?
ਇਹ 3 ਮਹੀਨੇ 'ਚ ਇਹੋ ਜਿਹੇ ਊਟਪਟਾਂਗ ਫੈਸਲੇ ਲੈ ਰਹੇ ਨੇ ਜਿਹੜੇ ਕਿ ਕੋਈ ਇਹ ਲਾਗੂ ਨਹੀਂ ਕਰਾ ਸਕਦੇ। ਫੈਸਲੇ ਤੇ ਫੈਸਲੇ, ਗਲਤ ਫੈਸਲੇ ਲਏ ਜਾ ਰਹੇ ਆ। ਤੇ ਹੁਣ ਜਿਹੜੀ ਸਥਿਤੀ ਹੈ, ਹੁਣ ਇਹਨਾਂ ਕੇ ਆਪਣੇ ਸਟੇਟ ਲਈ ਖਤਰਾ ਪੈਦਾ ਕਰਨ ਲੱਗ ਗਏ ਜਿਹੜੇ ਊਟਪਟਾਂਗ ਫੈਸਲਿਆਂ ਦੇ ਜਿਹੜਾ ਸਮਰਥਨ ਕਰ ਰਹੇ ਮੋਦੀ ਸਾਹਿਬ ਦਾ। ਤੇ ਇਸ ਲਈ aam aadmi party ਇਸ ਫੈਸਲਿਆਂ ਦਾ ਡਟ ਕੇ ਵਿਰੋਧ ਕਰਦੀ ਹੈ। ਤੇ
ਕੀ ਤੁਹਾਨੂੰ ਲੱਗਦਾ ਆ ਸਾਬਕਾ ਮੁੱਖ ਮੰਤਰੀ ਬੀਜੇਪੀ ਵਿੱਚ ਸ਼ਾਮਲ ਹੋਣਗੇ? ਕਿਉਂਕਿ ਪਿੱਛੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਮਨਾ ਕਰਤਾ ਸੀਗਾ ਵੀ ਮੈਂ ਬੀਜੇਪੀ ਵਿੱਚ ਜਿਹੜਾ ਸ਼ਾਮਲ ਨਹੀਂ ਹੋਵਾਂਗਾ, ਨਾ ਹੀ ਕਾਂਗਰਸ ਛੱਡਾਂਗਾ, ਪਰ ਸਮਰਥਨ ਕੀਤਾ ਜਾ ਰਿਹਾ ਫੈਸਲਿਆਂ ਦਾ। ਕਿਸ ਤਰੀਕੇ ਤੁਹਾਨੂੰ ਲੱਗਦਾ ਆ ਵੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਉਹ ਜਿਹੜੇ ਸ਼ਾਮਿਲ ਹੋਣਗੇ, ਬੀਜੇਪੀ ਨੂੰ ਸਮਰਥਨ ਦੇਣਗੇ?
80 ਸਾਲ ਦੀ ਉਮਰ ਹੋ ਗਈ ਹੈ ਜੀ ਇਹਨਾਂ ਦੀ, ਕੈਪਟਨ ਸਾਹਿਬ ਦੀ। ਜਿਹੜੀ ਇਹਨਾਂ ਦੀ ਕੁਛ ਕਿਸੇ ਹੱਦ ਤੱਕ 2002 ਦੇ ਵਿੱਚ ਕੁਛ ਪੰਜਾਬ ਲਈ ਕੁਛ ਉਮੀਦਾਂ ਜਾਗੀਆਂ ਸੀ ਇਹਨਾਂ ਦੀਆਂ, ਉਹ ਤੋਂ ਬਾਅਦ ਲੋਕਾਂ ਨੇ ਫੇਰ ਫਤਵਾ ਦੇ ਕੇ ਕਾਂਗਰਸ ਦੀ ਸਰਕਾਰ ਬਣਾਈ, ਪਰ ਇਸ ਵਾਰ ਇਹ ਟੋਟਲੀ ਫੇਲ ਹੋਏ ਤੇ ਇਹਨਾਂ ਨੇ ਅਸਲ ਚਿਹਰਾ ਦਿਖਾਤਾ। ਉਸ ਟਾਈਮ ਅਲੱਗ ਮਾਹੌਲ ਸੀ, ਹੁਣ ਇਹਨਾਂ ਨੇ ਅਸਲ ਚਿਹਰਾ ਦਿਖਾਤਾ। ਇਸ ਕਰਕੇ ਪੰਜਾਬ 'ਚ ਟੋਟਲੀ ਕਾਂਗਰਸ ਪਾਰਟੀ ਨੂੰ ਇਸ ਵਾਰ ਮਹਾਰਾਣੀ ਪਰਨੀਤ ਕੌਰ ਨੇ 15 ਸੀਟਾਂ ਕਹੀਆਂ ਨੇ ਕਿ 15 ਸੀਟਾਂ ਤੋਂ ਜੇ 16 ਵੀ ਸੀਟ ਆ ਗਈ ਤਾਂ ਮੈਨੂੰ ਕਿਹੋ ਤੁਸੀਂ। ਤੇ ਇਹ ਹਾਲਾਤ ਹੋ ਚੁੱਕੇ ਨੇ ਕਾਂਗਰਸ ਪਾਰਟੀ ਦੇ ਤੇ ਕੈਪਟਨ ਸਾਹਿਬ ਦਾ ਕੈਰੀਅਰ ਖਤਮ ਹੋ ਚੁੱਕਿਆ। ਇਸ ਲਈ ਉਹਨਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਇੱਕ ਆਪਦਾ ਜਿਹੜਾ ਫਾਰਮ ਹਾਊਸ ਬਣਾਇਆ, ਉਹਦੇ 'ਚ ਤੁਸੀਂ ਆਪਦਾ ਜਿਹੜੀ ਐਸ਼ਪ੍ਰਸਤੀ 4.75 ਸਾਲ ਕੀਤੀ, ਉਹ ਰਹਿੰਦੇ ਜਿਹੜੇ 3 ਮਹੀਨੇ ਉਹ ਵੀ ਕਰ ਲਓ, ਤੇ ਉਹ ਤੋਂ ਬਾਅਦ ਤੁਸੀਂ ਜਿੱਥੇ ਮਰਜ਼ੀ ਹੁਣ ਚਲੇ ਜਾਓ, ਤੁਹਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਇਸ ਲਈ ਤੁਸੀਂ ਪੰਜਾਬ ਦਾ ਖਹਿੜਾ ਛੱਡੋ ਤੇ ਪੰਜਾਬ ਦੇ ਲੋਕਾਂ ਦਾ ਖਹਿੜਾ ਛੱਡੋ ਕਿਰਪਾ ਕਰਕੇ। ਤੇ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਇਹ ਜਿਹੜੀ ਹੁਣ ਲੜਾਈ ਹੈ aam aadmi party ਦੀ ਜਿਹੜੀ ਵਿੱਢੀ ਜਾ ਰਹੀ ਹੈ, ਇਹ ਇੱਕ ਆਜ਼ਾਦੀ ਦੀ ਲੜਾਈ ਹੈ। ਸ਼ਹੀਦਾਂ ਨੂੰ ਇਹ ਇੱਕ ਸ਼ਰਧਾਂਜਲੀ ਹੈ ਦੇਣੀ ਆਪਾਂ ਜਿਹੜੀ ਕਿ ਇਹ ਲੋਟੂ ਭਜਾ ਕੇ। ਧੰਨਵਾਦ।
ਬੱਗਾ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਬੀਐਸਐਫ ਦਾ ਦਾਇਰਾ ਵਧਿਆ ਆ, ਇਹਦੇ ਵਿੱਚ ਕੀ ਆਬਜੈਕਸ਼ਨ ਹੈ? ਕਿਉਂ ਜਿਹੜਾ ਆ aam aadmi party ਵੱਲੋਂ ਜਿਹੜਾ ਕਿੰਤੂ ਪਰੰਤੂ ਕੀਤਾ ਜਾ ਰਿਹਾ, ਜਦਕਿ ਬੀਐਸਐਫ ਦੇ ਉੱਤੇ ਪਿਛਲੇ ਕਾਫੀ ਸਮੇਂ ਤੋਂ ਕਿਹਾ ਜਾ ਰਿਹਾ ਵੀ ਭਰੋਸਾ ਆ ਸਾਨੂੰ?
ਨਹੀਂ, ਕਿੰਤੂ ਪਰੰਤੂ ਦੀ ਗੱਲ ਨਹੀਂ ਹੈ। ਪੰਜਾਬ ਦੇ ਹੱਕ ਖੋਏ ਜਾ ਰਹੇ ਆ, ਪੰਜਾਬ ਨੂੰ ਸੈਂਟਰ ਦੇ ਹਵਾਲੇ ਕੀਤਾ ਜਾ ਰਿਹਾ। ਤੁਸੀਂ ਦੇਖਦੇ ਹੋ ਪਹਿਲਾਂ ਹੀ 15 ਕਿਲੋਮੀਟਰ ਜੋ BSF ਕੋਲ ਸੀਗਾ, ਉਦੋਂ ਵੀ ਤਕਰੀਬਨ ਜਿੰਨੇ ਸਾਡੇ ਕਿਸਾਨ ਨੇ ਜਿਨ੍ਹਾਂ ਦੀ ਖੇਤੀ BSF ਦੇ ਦਾਇਰੇ ਤੋਂ ਅੰਦਰ ਆਉਂਦੀ ਸੀ, ਕੋਈ ਫਸਲ ਬੀਜਣੀ ਆ ਉਹਨਾਂ ਨੂੰ ਪਹਿਲੇ ਮਨਜ਼ੂਰੀ ਲੈਣੀ ਪੈਂਦੀ ਹੈ, ਉੱਥੇ ਪਰਮਿਸ਼ਨ ਲੈ ਕੇ ਖੇਤੀ ਕਰਨ ਜਾਂਦੇ ਸੀ। ਅੱਜ 50 ਕਿਲੋਮੀਟਰ ਦਾ ਨਾ ਮਤਲਬ ਅੱਧਾ ਅੱਧਾ ਪੰਜਾਬ, ਜੇ ਆਪਾਂ ਫਿਰੋਜ਼ਪੁਰ ਤੋਂ ਚੱਲੀਏ ਤੇ ਮੋਗੇ ਤੱਕ 50 ਕਿਲੋਮੀਟਰ ਬਣਦਾ, ਮੋਗੇ ਤੱਕ ਜਿੰਨੀ ਕਿਸਾਨੀ ਅੱਜ ਖੇਤੀ ਹੋ ਰਹੀ ਹੈ ਸਾਰੀ BSF ਦੇ ਅੰਦਰ ਆ ਜਾਏਗੀ ਔਰ ਕਿਸਾਨ ਪਰੇਸ਼ਾਨ ਹੋਏਗਾ ਜਦੋਂ ਉਹਨੇ ਖੇਤੀ ਕਰਨੀ ਉਹਨੂੰ BSF ਤੋਂ ਪਰਮਿਸ਼ਨ ਲੈਣੀ ਪਏਗੀ। ਅੰਮ੍ਰਿਤਸਰ ਸਾਹਿਬ ਤੋਂ ਬਾਘਾ ਬਾਰਡਰ ਚੱਲਾਂਗੇ 50 ਕਿਲੋਮੀਟਰ, ਹਰਿਮੰਦਰ ਸਾਹਿਬ ਵੀ ਅੰਦਰ ਆਊਗਾ, ਅੰਮ੍ਰਿਤਸਰ ਸਾਰਾ ਅੰਦਰ ਆਊਗਾ। ਜੇ ਆਪਾਂ ਇੱਧਰਲੀ ਗੱਲ ਕਰੀਏ ਸਾਰਾ ਗੁਰਦਾਸਪੁਰ, ਬਟਾਲਾ, ਪਠਾਨਕੋਟ ਤੱਕ ਸਾਰਾ ਅੰਦਰ ਜਾਏਗਾ। ਇਸ ਕਰਕੇ ਅਸੀਂ ਅੱਜ ਮੰਗ ਕੀਤੀ ਹੈ ਆਮ ਆਦਮੀ ਪਾਰਟੀ ਦੇ ਪਲੇਟਫਾਰਮ ਤੋਂ, ਕਿਸਾਨ ਵਿਰੋਧੀ ਫੈਸਲੇ ਜਿਹੜੇ ਲੈਣੇ ਬੰਦ ਕਰੋ। ਪੰਜਾਬ ਸਰਕਾਰ ਸੈਂਟਰ ਸਰਕਾਰ ਨਾਲ ਮਿਲੀ ਹੋਈ ਹੈ, ਦੋਨੋਂ ਇਕੱਠੇ ਰਲ ਕੇ ਪੰਜਾਬ ਦੇ ਟੁਕੜੇ ਕਰਨਾ ਚਾਹੁੰਦੇ ਨੇ, ਪੰਜਾਬ ਦੀ ਕਿਸਾਨੀ ਨੂੰ ਮਾਰਨਾ ਚਾਹੁੰਦੇ, ਪੰਜਾਬ ਖੁਸ਼ਹਾਲ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਅੱਜ ਆਮ ਆਦਮੀ ਪਾਰਟੀ ਪੁਤਲਾ ਫੂਕਿਆ ਗਿਆ, ਇਸ ਕਰਕੇ ਪੁਤਲਾ ਫੂਕਿਆ ਗਿਆ। ਜਿਹੜੇ ਆਰਡਰ ਨੇ ਇਹ ਇਹਨੂੰ ਵਾਪਸ ਲੈ ਲਏ ਜਾਣ, ਨਹੀਂ ਤਾਂ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੀ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਅੱਜ ਧਰਨੇ ਮਾਰ ਕੇ, ਅੱਜ ਪ੍ਰਦਰਸ਼ਨ ਕਰਕੇ ਪੁਤਲੇ ਫੂਕੇ ਗਏ, ਆਉਣ ਵਾਲੇ ਟਾਈਮ 'ਚ ਇਸ ਤੋਂ ਵੱਧਾ ਹੋਰ ਤੇਜ਼ ਕੀਤਾ ਜਾਏਗਾ।
ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਵੀ ਸਮਰਥਨ ਦਿੱਤਾ ਗਿਆ ਇਸ ਫੈਸਲੇ ਦਾ। ਕਿਸ ਤਰੀਕੇ ਨਾਲ ਦੇਖਦੇ ਹੋ ਕਿ ਤੁਹਾਨੂੰ ਲੱਗਦਾ ਹੈ ਮੁੱਖ ਮੰਤਰੀ ਸਾਹਿਬ ਸਾਬਕਾ ਜਿਹੜੇ ਨੇ ਬੀਜੇਪੀ 'ਚ ਸ਼ਾਮਲ ਹੋਣਾ ਚਾਹੁੰਦੇ ਨੇ, ਇਹ ਕੀ ਕਰਨਾ ਜਿਹੜਾ ਸਮਰਥਨ ਦੇ ਰਹੇ ਨੇ?
ਬਿਲਕੁਲ ਤੁਹਾਡੇ ਕਹਿਣਾ ਵਾਜਬ ਹੈ। ਤਕਰੀਬਨ 3-4 ਮਹੀਨੇ ਤੋਂ ਤੁਸੀਂ ਗੇਮ ਦੇਖ ਹੀ ਰਹੇ ਹੋ, ਜੋ ਸੈਂਟਰ ਸਰਕਾਰ ਚਾਹੁੰਦੀ ਹੈ ਉਹੀ ਹੋ ਰਿਹਾ। ਪਹਿਲਾਂ ਉਹਨਾਂ ਨੇ ਕੈਪਟਨ ਨੂੰ ਤੋੜਿਆ, ਕਾਂਗਰਸ ਚੋਂ ਕੱਢ ਕੇ ਬਾਹਰ ਬਿਠਾਇਆ, ਫਿਰ ਸਿੱਧੂ ਨੂੰ ਬਿਠਾਇਆ, ਅੱਜ ਚੰਨੀ ਨੂੰ ਬਣਾ ਕੇ ਉਹਨੂੰ ਹੱਥ ਕਠਪੁਤਲੀ ਬਣਾ ਕੇ ਉੱਤੋਂ ਸਾਈਨ ਕਰਕੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਤੋਂ ਪੰਜਾਬ ਖੋਹਣਾ ਚਾਹੁੰਦੇ ਨੇ। ਇਸ ਕਰਕੇ ਅਸੀਂ ਅੱਜ ਬਿਲ ਜ਼ੋਰਦਾਰ protest ਕੀਤਾ ਔਰ ਜੋ ਸੋਚ ਸੈਂਟਰ ਦੀ ਹੈ ਪੰਜਾਬ ਨੂੰ ਬਰਬਾਦ ਕਰਨ ਦੀ, ਉਹ ਅਸੀਂ ਨਾਕਾਮ ਕਰਾਂਗੇ, ਉਹ ਕਾਮਯਾਬ ਨਹੀਂ ਹੋਣ ਦਿਆਂਗੇ।
ਧੰਨਵਾਦ।